ਕੀ ਸਾਰਾ ਜਿਹਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਜੰਗੀ ਪੱਧਰ ਤੇ ਵਿਕਾਸ ਕਾਰਜ ਚੱਲਦੇ ਨੇ, ਉਹ ਲੜੀ ਤੇ ਤਾਜ ਦੀਆਂ ਦਾਬਾਂਵਾਲੀ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਇਸ ਪਾਸੇ?
ਇਹ ਸੋਲਾਂ ਕੋਠੇ ਦਾ ਕੰਮ ਚੱਲ
ਸਭ ਤੋਂ ਪਹਿਲਾਂ ਜੀ ਧੰਨਵਾਦ ਪੂਰੇ ਦਾਬਾਂਵਾਲ ਵਾਸੀਆਂ ਦਾ, ਦਾਬਾਂਵਾਲ ਕਲਾਂ ਦੇ ਵਾਸੀਆਂ ਦਾ, ਜਿਹੜੇ ਇੰਨਾ ਪਿਆਰ ਤੇ ਸਤਿਕਾਰ ਦਿੰਦੇ ਆ। ਅੱਜ ਪਿੰਡ ਦੀਆਂ ਗਲੀਆਂ ਦਾ ਉਦਘਾਟਨ ਕਰਨ ਆਏ ਆ। ਪਿੰਡ ਦੀਆਂ ਗਲੀਆਂ, ਕੋਈ ਚਾਰ ਗਲੀਆਂ ਪਿੰਡ ਦੀਆਂ ਦਾ ਕੰਮ ਹੋਣ ਵਾਲਾ ਸੀ, ਉਹਨਾਂ ਦਾ ਉਦਘਾਟਨ ਸ਼ੁਰੂਆਤ ਕਰ ਦਿੱਤੀ ਗਈ ਹੈ। ਥੋੜ੍ਹੇ ਸਮੇਂ ਤੱਕ ਉਹਨਾਂ ਨੂੰ ਕੰਪਲੀਟ ਕਰ ਦਿੱਤਾ ਜਾਵੇਗਾ। ਹੋਰ ਵੀ ਜਿਹੜੇ ਪਿੰਡ ਦੇ ਕੰਮ ਨੇ, ਉਹਨਾਂ ਕੰਮਾਂ ਨੂੰ ਸਰਪੰਚ ਸਾਹਿਬ ਨੇ ਨੋਟ ਕਰਵਾਇਆ ਹੈ, ਉਹ ਵੀ ਕੰਮ ਛੇਤੀ ਤੋਂ ਛੇਤੀ ਸ਼ੁਰੂ ਕੀਤੇ ਜਾਣਗੇ। ਕਈ ਸਾਡੇ ਭਰਾ ਨੇ ਜਿਨ੍ਹਾਂ ਦੇ ਮਕਾਨ ਕੱਚੇ ਸੀ, ਤਕਰੀਬਨ ਚਾਲੀ ਤੋਂ ਬਤਾਲੀ ਮਕਾਨ ਜਿਹੜੇ ਕੱਚੇ ਮਕਾਨ, ਉਹਨਾਂ ਨੂੰ ਅਪਡੇਟ ਕਰ ਦਿੱਤਾ ਗਿਆ ਹੈ ਔਰ ਤਕਰੀਬਨ ਸੋਲਾਂ ਮਕਾਨ ਜਿਨ੍ਹਾਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਹੋਰ ਵੀ ਮੇਰੀ ਸਾਰੇ ਦਾਬੇਵਾਲ ਵਾਸੀਆਂ ਨੂੰ ਬੇਨਤੀ ਹੈ, ਕਿਸੇ ਦਾ ਵੀ ਕੋਈ ਕੰਮ ਹੈ ਤੇ ਸਰਪੰਚ ਸਾਹਿਬ ਨੂੰ ਨੋਟ ਕਰਾਓ। ਸਰਪੰਚ ਸਾਹਿਬ ਕਿਸੇ ਦੇ ਨਾਲ ਕੋਈ ਪੱਖਪਾਤ ਨਹੀਂ ਕਰਨਗੇ। ਸਾਡਾ ਵੀਰ ਮੰਡ ਭਰਾ, ਸਾਡੇ ਮੈਂਬਰ ਸਾਹਿਬਾਨ, ਸਾਡੇ ਪਾਰਟੀ ਦੇ ਜਿੰਨੇ ਵੀ ਨੁਮਾਇੰਦੇ ਔਰ ਜਿੰਨੇ ਵੀ ਪਿੰਡ ਦੇ ਸੀਨੀਅਰ ਸਿਟੀਜ਼ਨ ਨੇ, ਕਿਸੇ ਨੂੰ ਵੀ ਆ ਕੇ ਨੋਟ ਕਰਾਓ, ਸਰਪੰਚ ਸਾਹਿਬ ਦੇ ਥਰੂ ਆ ਕੇ ਮੈਨੂੰ ਦੱਸੋ। ਕਿਸੇ ਤਰ੍ਹਾਂ ਦਾ ਕੰਮ ਕਿਸੇ ਕਿਸੇ ਵੀ ਪਾਰਟੀ ਦਾ ਭਾਵੇਂ ਕੋਈ ਹੋਵੇ, ਕਿਸੇ ਨਾਲ ਕੋਈ ਪਾਰਟੀ ਬਾਜੀ ਨਹੀਂ ਕੀਤੀ। ਹੁਣ ਮੈਨੂੰ ਭਰਾ ਨੇ ਦੱਸਿਆ ਵੀ ਪਿੰਡਾਂ ਦੇ ਪਿੰਡ ਦੇ ਵਿੱਚ ਕਈ ਸਾਡੇ ਡੇਰਿਆਂ ਦੇ ਭਰਾ ਰਹਿੰਦੇ ਨੇ, ਉਹਨਾਂ ਦੇ ਰਸਤੇ ਬਣਨ ਵਾਲੇ ਨੇ। ਮੈਂ ਬਿਲਕੁਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਪਿੰਡ ਨੂੰ ਆਪਣੇ ਵੱਲੋਂ ਵਚਨ ਦਿੰਦਾ, ਇਸ ਚੀਜ਼ ਦੀ ਮੈਂ ਗਰੰਟੀ ਦਿੰਦਾ ਪੂਰੇ ਪਿੰਡ ਨੂੰ ਵੀ ਕਿਸੇ ਨੂੰ ਵੀ ਸਰਕਾਰ ਦੇ ਕੰਮਾਂ ਵੱਲੋਂ ਵਾਂਝਿਆ ਨਹੀਂ ਰੱਖਿਆ ਜਾਊਗਾ, ਕਿਉਂਕਿ ਇਹਨਾਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ ਹੈ, ਪਿੰਡ ਵਾਸੀਆਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ ਹੈ, ਇਹਨਾਂ ਦਾ ਪੈਸਾ ਇਹਨਾਂ ਦੇ ਕਹਿਣ 'ਤੇ ਲਾਵਾਂਗੇ, ਕਿਸੇ ਨੂੰ ਵੀ ਅਸੀਂ ਡਿਵੈਲਪਮੈਂਟ ਤੋਂ ਵਾਂਝੇ ਨਹੀਂ ਰੱਖਾਂਗੇ।
ਪਰ ਹਾਈ ਕੋਰਟ ਨੇ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਹੈ, ਨਸ਼ੇ ਦੇ ਮਾਮਲੇ 'ਚ ਬਹੁਤ ਵਧੀਆ ਕਦਮ ਚੁੱਕਿਆ, ਪਰ ਨਾਲ ਟਿੱਪਣੀ ਵੀ ਕੀਤੀ ਹੈ ਕਿ ਨਜਾਇਜ਼ ਵੀ ਨਾ ਹੋਵੇ। ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਪੰਜਾਬ ਬੜੇ ਵੱਡੇ ਦੌਰ, ਮਾੜੇ ਦੌਰ ਚੋਂ ਗੁਜ਼ਰਿਆ ਸੀ ਨਸ਼ੇ ਦੇ। ਇੱਕੋ ਹੀ ਸਰਕਾਰ, ਇੱਕੋ ਸੀ ਐਮ ਜਿਹਨੇ ਇੱਕ ਸੱਚੇ ਸੁੱਚੇ ਮਨ ਦੇ ਨਾਲ ਫੈਸਲਾ ਲਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜੋ ਨਸ਼ਿਆਂ ਦੇ ਵਿਰੁੱਧ। ਤੇ ਮੈਂ ਇਹੋ ਹੀ ਚਾਹੁੰਦਾ ਵਾਂ ਸਾਰੀ ਸਾਰੀ ਆਪਣੀ ਫਤਿਹਗੜ੍ਹ ਚੂੜੀਆਂ ਵਾਸੀਆਂ ਦੇ ਜਿੰਨੇ ਵੀ ਸਾਡੀਆਂ ਭੈਣਾਂ ਨੇ, ਭਰਾ ਨੇ, ਸਾਡੇ ਜਿੰਨੇ ਵੀ ਫਤਿਹਗੜ੍ਹ ਚੂੜੀਆਂ ਦੇ ਵਾਸੀ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੈ, ਸਾਰਿਆਂ ਨੂੰ ਇਸ ਮੁਹਿੰਮ ਦੇ ਵਿੱਚ ਸਾਥ ਦੇਣਾ ਚਾਹੀਦਾ। ਇਹ ਨਸ਼ੇ ਦਾ ਕੋਹੜ ਕਿਸੇ ਦੇ ਘਰ ਦੇ ਵਿੱਚ ਵੀ ਆ ਸਕਦਾ। ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਕਿਸੇ ਵੀ ਜਮਾਤ ਦੇ ਵਿੱਚ ਹੈ ਕੋਈ, ਭਾਵੇਂ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਭਾਵੇਂ ਕੋਈ ਕਿਸੇ ਸੰਸਥਾ ਨਾਲ ਸੰਬੰਧਿਤ ਹੈ, ਭਾਵੇਂ ਕੋਈ ਸਰਵਿਸਮੈਨ ਹੈ, ਭਾਵੇਂ ਕਿਸੇ ਵੀ, ਭਾਵੇਂ ਕੋਈ ਕਿਸਾਨ ਜਥੇਬੰਦੀ ਨਾਲ ਸੰਬੰਧਿਤ, ਸਾਰਿਆਂ ਨੂੰ ਸਾਨੂੰ ਰਲ ਮਿਲ ਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਇਹ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦਾ ਸਾਨੂੰ ਸਾਥ ਦੇਣਾ ਚਾਹੀਦਾ ਤਾਂ ਜੋ ਅਸੀਂ ਆਉਣ ਵਾਲੇ ਵੰਸ਼ ਨੂੰ ਬਚਾ ਸਕੀਏ, ਆਪਣੇ ਆਉਣ ਵਾਲੇ ਪੰਜਾਬ ਨੂੰ ਬਚਾ ਸਕੀਏ। ਇਹ ਮੇਰੀ ਹੱਥ ਜੋੜ ਕੇ ਸਾਰੇ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਬੇਨਤੀ ਹੈ।
ਮੈਂ ਰਜਿੰਦਰ ਸਿੰਘ ਮੰਡ, ਸਰਪੰਚ ਦਾਬਾਂਵਾਲ ਕਲਾਂ, ਹਲਕਾ ਫਤਿਹਗੜ੍ਹ ਚੂੜੀਆਂ। ਅੱਜ ਸਾਡੇ ਫਤਿਹਗੜ੍ਹ ਚੂੜੀਆਂ ਦੇ ਹਲਕਾ ਇੰਚਾਰਜ, ਪੰਨਸਪ ਦੇ ਚੇਅਰਮੈਨ, ਗੁਰਦਾਸਪੁਰ ਦਿਹਾਤੀ ਦੇ ਪ੍ਰਧਾਨ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾਬਾਂਵਾਲ ਕਲਾਂ ਵਿਕਾਸ ਕਾਰਜਾਂ ਦਾ ਨਿਰੀਖਣ ਕਰਨ ਵਾਸਤੇ ਆਏ ਸੀ। ਉਹਨਾਂ ਗਲੀਆਂ ਨਾਲੀਆਂ ਦਾ, ਜਿਹੜੇ ਕੱਚੇ ਕੋਠੇ ਬਣ ਰਹੇ ਉਹਨਾਂ ਦਾ, ਫਿਰ ਆਂਗਣਵਾੜੀ ਸਕੂਲ ਬਣ ਰਿਹਾ, ਉਹਦਾ ਨਿਰੀਖਣ ਕੀਤਾ। ਉਹਨਾਂ ਨੇ ਮੌਕੇ 'ਤੇ ਵੇਖ ਕੇ ਅਤੇ ਜੋ ਵੀ ਉਹਨਾਂ ਨੇ ਕਿਹਾ ਵੀ ਤੁਹਾਨੂੰ ਪੈਸੇ ਦੀ ਕਮੀ ਨਹੀਂ ਆਉਣ ਦਿਆਂਗੇ, ਤਗੜੇ ਹੋ ਕੇ ਕੰਮ ਕਰੋ। ਅਸੀਂ ਇਸ ਵੇਲੇ ਅਠਾਰਾਂ ਘਰ ਕੱਚੇ ਮਕਾਨ ਬਣ ਰਹੇ ਨੇ, ਉਹ ਨੌ ਫਲੱਸਾਂ ਬਣ ਰਹੀਆਂ ਨੇ, ਆਂਗਣਵਾੜੀ ਸਕੂਲ ਬਣ ਰਿਹਾ ਆ, ਚਾਰ ਪੰਜ ਗਲੀਆਂ ਨਾਲੀਆਂ ਦੇ ਇਹ ਕੰਮ ਚੱਲ ਰਿਹਾ ਆ। ਪੰਨੂ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨੀ ਗ੍ਰਾਂਟ ਦੇ ਕੇ ਨਵਾਜਿਆ।
ਅ, ਸਰ, ਕਿਹੜਾ ਮੇਜਰ ਕੰਮ ਆ ਹੁਣ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਊ?
ਦੇਖੋ ਜੀ, ਸਾਡੇ ਪਿੰਡ ਦੇ ਕੰਮ ਤਾਂ ਬਹੁਤ ਆ, ਪਰ ਸਾਡਾ ਸਭ ਤੋਂ ਜਿਹੜਾ ਜ਼ਰੂਰੀ ਕੰਮ ਆ, ਇੱਕ ਤਾਂ ਡਿਸਪੈਂਸਰੀ ਦੇ ਸਾਡੇ ਪਾਸ ਹੋ ਚੁੱਕੀ ਆ ਬੱਤੀ ਲੱਖ ਰੁਪਈਆ। ਅਸੀਂ ਮੰਗ ਕਰਦੇ ਹਾਂ ਕਿ ਉਹ ਵੀ ਸਾਨੂੰ ਜਲਦੀ ਤੋਂ ਜਲਦੀ ਦਿੱਤਾ ਜਾਵੇ। ਇੱਕ ਅਸੀਂ ਹਾਈਵੇ ਤੋਂ ਲੈ ਕੇ ਪਿੰਡ ਤੱਕ ਲਾਈਟਾਂ ਲਾਉਣੀਆਂ ਚਾਹੁੰਦੇ ਹਾਂ ਕਿ ਜਿਹੜਾ ਸਾਡੇ ਪਿੰਡ ਨੂੰ ਸੋਹਣਾ ਬਣਾਇਆ ਜਾਵੇ। ਇਹ ਦੋ ਤਿੰਨ ਕੰਮ ਆ ਸਾਡੇ ਜਿਹੜੇ ਪੰਨੂ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇਹ ਦੋ ਤਿੰਨ ਕੰਮ ਜਿਹੜੇ ਆ ਪਹਿਲ ਦੇ ਆਧਾਰ 'ਤੇ ਕਰਾ ਕੇ ਦਿੱਤੇ ਜਾਣ।
ਸਰ, ਇੱਥੇ ਬਜ਼ੁਰਗਾਂ ਦੇ ਬਹਿ ਹੋਣ ਜਾਂ ਪਾਰਕਿੰਗ ਹੁੰਦੀ ਆ, ਮਤਲਬ ਇੱਦਾਂ ਦੀ ਕੋਈ ਸਹੂਲਤ ਇੱਥੇ?
ਨਹੀਂ, ਸਾਡੇ ਪਿੰਡ ਦੇ ਵਿੱਚ ਕੋਈ ਪਾਰਕਿੰਗ ਨਹੀਂ ਇਸ ਵੇਲੇ ਬਜ਼ੁਰਗਾਂ ਦੇ ਬਹਿਣ ਲਈ, ਨਾ ਸਾਡੇ ਅਜੇ ਤੱਕ ਪੰਚਾਇਤ ਘਰ ਹੀ ਆ ਪਿੰਡ ਦੇ ਵਿੱਚ।
ਇਹ ਸਕੂਲ ਜਿਹੜਾ ਕਿੰਨਵੀਂ ਤੱਕ ਆ?
ਸਾਡਾ ਦਸਵੀਂ ਤੱਕ ਸਕੂਲ ਆ, ਬੜੀ ਬੜੀ ਦੂਰੋਂ ਬੱਚੇ ਆ ਰਹੇ ਆ। ਇਸ ਵੇਲੇ ਪੇਪਰ ਹੋ ਰਹੇ ਨੇ, ਪਰ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ, ਪੰਨੂ ਸਾਹਿਬ ਕੋਲ, ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਕਿ ਸਾਡੇ ਸਕੂਲ ਨੂੰ ਪਲੱਸ ਟੂ ਤੱਕ ਕੀਤਾ ਜਾਵੇ।